ਸ਼ੁਰੂ ਤੋਂ ਹੀ ਨਿਰਮਲ ਆਤਮਾ ਭਗਤਾਂ ਵਾਲੀ ਸੀ। ਭਗਤ ਜੀ ਉਹ ਕਿਹਾ ਕਰਦੇ ਸੀ ਮਹਾਰਾਜ ਜੀ ਨੂੰ।
ਜੀ।
ਘਰ ਦੇ ਵੀ, ਹੋਰ ਜੋ ਪਿੰਡ ਦੇ ਵੀ ਆ, ਸਾਰੇ ਭਗਤ, ਸਭ ਨੇ ਭਗਤ ਜੀ ਕਹਿ ਕੇ ਬੁਲਾਉਣਾ ਮਹਾਰਾਜ ਜੀ ਨੂੰ।
ਜੀ।
ਤੇ ਮਹਾਰਾਜ ਜੀ ਸਕੂਲ ਟੀਚਰ ਲੱਗ ਗਏ। ਜਿਹੜੀ ਮੈਂ ਤੁਹਾਨੂੰ ਜੀਵਨ ਦੀ ਇੱਕ ਮੇਨ ਘਟਨਾ ਇਹਨਾਂ ਦੀ ਦੱਸਦਾ ਹਾਂ।
ਜੀ।
ਮਹਾਰਾਜ ਜੀ ਦੇ ਸਕੂਲ ਦੇ ਵਿੱਚ ਇੱਕ ਵਾਰੀ ਇੱਕ ਇੰਸਪੈਕਟਰ ਚੈਕਿੰਗ ਤੇ ਆਇਆ।
ਜੀ।
ਉਹਨੇ ਆ ਕੇ ਦੂਸਰੇ ਮਾਸਟਰ ਨੂੰ ਪੁੱਛਿਆ ਵੀ ਉਹ ਦੂਜੇ ਕਿੱਥੇ ਹੈ? ਉਹ ਕਹਿੰਦੇ ਉਹ ਹੈ ਨਹੀਂ ਹੈ। ਪਰ ਉਹ ਜਾਂਦਾ ਹੋਇਆ ਆਪਣੀ ਲਾਗ ਬੁੱਕ ਦੇ ਵਿੱਚ ਬਾਬਾ ਜੀ ਦੀ ਵੀ ਹਾਜ਼ਰੀ ਲਾ ਗਿਆ।
ਜੀ।
ਜਦੋਂ ਦੂਜੇ ਦਿਨ ਆ ਕੇ ਮਹਾਰਾਜ ਜੀ ਨੂੰ ਪਤਾ ਲੱਗਾ ਵੀ ਮੇਰੀ ਤਾਂ ਹਾਜ਼ਰੀ ਲੱਗੀ ਹੋਈ ਹੈ, ਫਿਰ ਉਦੋਂ ਉਹਨਾਂ ਨੇ ਅਸਤੀਫਾ ਦੇਤਾ ਸੀ ਤੇ ਕਿਹਾ ਸੀ ਵੀ ਜਿਨ੍ਹਾਂ ਨੇ ਸਾਡੀ ਹਾਜ਼ਰੀ ਲਵਾਈ ਹੈ ਨਾ, ਹੁਣ ਅਸੀਂ ਬਾਕੀ ਦਾ ਜੀਵਨ ਵੀ ਉਹਨਾਂ ਦੀ ਹਾਜ਼ਰੀ 'ਚ ਬਤੀਤ ਕਰਨਾ ਹੈ।
ਜੀ। ਜੀ।
ਉਸ ਤੋਂ ਬਾਅਦ ਫਿਰ ਮਹਾਰਾਜ ਜੀ ਘਰ ਹੀ ਰਹਿਣ ਲੱਗ ਗਏ ਸੀ, ਪਰਿਵਾਰ ਦੇ ਵਿੱਚ ਰਹਿੰਦੇ, ਹਰ ਵੇਲੇ ਸਿਮਰਨ ਵਿੱਚ ਜੁੜੇ, ਹਰ ਵੇਲੇ ਮਾਲਾ, ਹਰ ਵੇਲੇ ਮਾਲਾ।
ਜੀ।
ਇੰਨੀ ਭਜਨ ਬੰਦਗੀ ਕੀਤੀ ਹੈ। ਇੱਕ ਤੁਹਾਨੂੰ ਹੋਰ ਦੱਸੀਏ, ਬਾਬਾ ਮਹਿੰਦਰ ਸਿੰਘ ਮਹਾਰਾਜ ਜੀ ਦੀ ਸੰਸਾਰ ਤੇ ਕਿੱਡਾ ਬੜਾ ਪਰਉਪਕਾਰ ਹੈ।
ਜੀ।
ਜਿਹੜੇ ਧੰਨ ਧੰਨ ਬਾਬਾ ਅਜੀਤ ਸਿੰਘ ਜੀ ਮਹਾਰਾਜ ਜੀ ਨੂੰ ਭਰਤਗੜ੍ਹ ਤੋਂ ਮਹਾਰਾਜ ਬਚਪਨ 'ਚ ਇਸ ਇਲਾਕੇ 'ਚ ਆਪ ਲੈ ਕੇ ਆਏ ਸੀ, ਆਪਣੇ ਮੋਢਿਆਂ ਤੇ ਬਿਠਾ ਕੇ।